ਮਾਨਯੋਗ ਸਪੀਕਰ ਸਾਹਿਬ, ਸੜਕਾਂ ਤੇ ਪੁਲਾਂ ਦੀ ਗੱਲ ਕਰੀਏ, ਮੌਜੂਦਾ ਸਾਲ ਦੌਰਾਨ ਅਸੀਂ ਇੱਕ ਹਜ਼ਾਰ ਬਿਆਸੀ ਕਰੋੜ ਰੁਪਏ ਦੀ ਕੁੱਲ ਲਾਗਤ ਨਾਲ ਚੌਦਾਂ ਸੌ ਚੁਤਾਲੀ ਕਿਲੋਮੀਟਰ ਸੜਕਾਂ ਸਫਲਤਾਪੂਰਵਕ ਪੂਰੀਆਂ ਕੀਤੀਆਂ ਹਨ ਅਤੇ ਵੀਹ ਪੁਲਾਂ ਦਾ ਨਿਰਮਾਣ ਕੀਤਾ ਹੈ। ਇਹਨਾਂ ਬੁਨਿਆਦੀ ਢਾਂਚੇ ਦੇ ਸੁਧਾਰ ਲਈ ਕਨੈਕਟੀਵਿਟੀ ਵਿੱਚ ਮਹੱਤਵਪੂਰਨ ਸੁਧਾਰ ਕੀਤਾ ਗਿਆ ਹੈ, ਜਿਸ ਨਾਲ ਯਾਤਰੀਆਂ, ਕਿਸਾਨਾਂ ਅਤੇ ਕਾਰੋਬਾਰਾਂ ਨੂੰ ਲਾਭ ਹੋਇਆ ਹੈ, ਜਦਕਿ ਆਰਥਿਕ ਵਿਕਾਸ ਅਤੇ ਖੇਤਰੀ ਵਿਕਾਸ ਨੂੰ ਵੀ ਸਰ ਹੁਲਾਰਾ ਮਿਲਿਆ ਹੈ। ਮੈਂ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਹੇਠ ਲਿਖੇ ਜਿਹੜੇ ਕੰਮ ਨੇ ਸਰ, ਮੈਂ ਕੁਝ ਕੰਮ ਜਿਹੜੇ ਨੇ ਉਹ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ। ਸੜਕੀ ਜਾਲ ਨੂੰ ਮਜ਼ਬੂਤ ਕਰਨਾ ਸਰ, ਦੋ ਹਜ਼ਾਰ ਸੱਤ ਸੌ ਅਠਾਰਾਂ ਕਿਲੋਮੀਟਰ ਪਲੇਨ ਰੋਡ ਅਤੇ ਨਿਊ ਕਨੈਕਟੀਵਿਟੀ ਰੂਟਸ ਦੇ ਨਿਰਮਾਣ ਅਤੇ ਅੱਪਗ੍ਰੇਡੇਸ਼ਨ ਲਈ ਰਾਜ ਅਤੇ ਨਬਾਰਡ ਫੰਡ ਰਾਹੀਂ ਸਰ, ਰਾਜ ਦੇ ਅਤੇ ਨਬਾਰਡ ਦੇ ਫੰਡ ਰਾਹੀਂ ਕੁੱਲ ਸਰ ਅੱਠ ਸੌ ਪਚਵੰਜਾ ਕਰੋੜ ਰੁਪਏ ਇਹਨਾਂ ਤੇ ਖਰਚ ਕੀਤੇ ਜਾਣਗੇ। ਇਸ ਤੋਂ ਇਲਾਵਾ ਪੁਲ ਬੁਨਿਆਦੀ ਢਾਂਚੇ ਨੂੰ ਵਧਾਉਣਾ, ਨਵੇਂ ਪੁਲਾਂ ਦੇ ਨਿਰਮਾਣ ਅਤੇ ਨਿਰਮਾਣ ਅਧੀਨ ਪੁਲਾਂ ਦੀ ਮੁਰੰਮਤ ਕਰਨ ਲਈ ਇੱਕ ਸੌ ਪਚਵੰਜਾ ਕਰੋੜ ਰੁਪਏ ਸਰ ਉਹ ਅਲਾਟ ਕੀਤੇ ਗਏ ਹਨ। ਇਸ ਤੋਂ ਇਲਾਵਾ ਸਰ, ਮੁੱਖ ਬੁਨਿਆਦੀ ਢਾਂਚੇ ਦਾ ਅੱਪਗ੍ਰੇਡੇਸ਼ਨ ਕਰਨ ਲਈ ਦੋ ਸੌ ਕਿਲੋਮੀਟਰ ਸੜਕਾਂ ਦੇ ਅੱਪਗ੍ਰੇਡੇਸ਼ਨ ਅਤੇ ਪੰਜ ਪੁਲਾਂ ਦੇ ਨਿਰਮਾਣ ਵਾਸਤੇ ਸਰ, ਪੰਜ ਵੱਡੇ ਪੁਲਾਂ ਦੇ ਨਿਰਮਾਣ ਵਾਸਤੇ ਸੀਆਰਐਫ ਦੇ ਤਹਿਤ ਇੱਕ ਸੌ ਨੱਬੇ ਕਰੋੜ ਰੁਪਏ ਉਹ ਵੀ ਰਾਖਵੇਂ ਰੱਖੇ ਗਏ ਹਨ ਸਰ। ਮਾਨਯੋਗ ਸਪੀਕਰ ਸਾਹਿਬ, ਇਸੇ ਤਰ੍ਹਾਂ ਪੇਂਡੂ ਸੰਪਰਕ ਨੂੰ ਮਜ਼ਬੂਤ ਕਰਨ ਲਈ ਪੀਐਮਜੀਐਸਵਾਈ ਤਿੰਨ ਦੇ ਤਹਿਤ ਪੀਐਮਜੀਐਸਵਾਈ ਤਿੰਨ ਦੇ ਤਹਿਤ ਤੇਰਾਂ ਸੌ ਕਿਲੋਮੀਟਰ ਪੇਂਡੂ ਸੜਕਾਂ ਦੇ ਨਵੀਨੀਕਰਨ ਲਈ ਛੇ ਸੌ ਕਰੋੜ ਰੁਪਏ ਦਾ ਉਪਬੰਧ ਕੀਤਾ ਗਿਆ ਹੈ।